ਅ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਇੱਕ ਜਿਹੜੀ ਕ੍ਰਾਈਮ ਫ੍ਰੀ ਪੰਜਾਬ ਨੂੰ ਬਣਾਉਣ ਦੀ ਵਿਜ਼ਨ ਹੈ, ਤੇ ਸਰਦਾਰ ਗੁਰਨੀਤ ਸਿੰਘ ਜੀ ਖੁਰਾਣਾ ਆਈਪੀਐਸ, ਜਿਨ੍ਹਾਂ ਦੀ ਸੁਪਰਵਿਜ਼ਨ ਹੇਠ ਅਸੀਂ ਸਾਰੇ ਮਿਹਨਤ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਕਿ ਥ- ਥਾਣਾ ਕੀਰਤਪੁਰ ਸਾਹਿਬ ਦੀ ਟੀਮ, ਜਿਹਦੇ ਵਿੱਚ ਕਿ ਇੰਸਪੈਕਟਰ ਜਤਿਨ ਕਪੂਰ ਤੇ ਏਐਸਆਈ ਸੁਖਵਿੰਦਰ ਸਿੰਘ, ਜੋ ਕਿ ਚੌਂਕੀ ਇੰਚਾਰਜ ਨੇ ਭਰਤਗੜ੍ਹ ਚੌਂਕੀ ਦੇ, ਇਹਨਾਂ ਨੂੰ ਸਫਲਤਾ ਮਿਲੀ ਜੀ ਕਿ ਇਹਨਾਂ ਨੂੰ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਨਾਕਾਬੰਦੀ ਕੀਤੀ ਗਈ, ਤੇ ਜਿਸ ਵਿੱਚ ਸਾਨੂੰ ਇੱਕ ਸ਼ੱਕੀ ਟਰੱਕ ਮਿਲਿਆ, ਜਿਹਦੇ ਵਿੱਚੋਂ ਇੱਕ ਸੌ ਇਕਾਨਵੇਂ ਪੇਟੀਆਂ ਸਾਨੂੰ ਕਿ ਸ਼ਰਾਬ ਦੀਆਂ ਬਰਾਮਦ ਹੋਈਆਂ, ਜੋ ਚੰਡੀਗੜ੍ਹ ਮਾਰਕਾ ਸ਼ਰਾਬ ਸੀ, ਜਿਹਦੇ ਵਿੱਚ ਕਿ ਜੋ ਡਰਾਈਵਰ ਦੀਪਕ ਬੈਨਬੰਸ਼ੀ, ਜੋ ਕਿ ਜੌਨਪੁਰ ਜ਼ਿਲ੍ਹਾ ਯੂਪੀ ਦੇ ਰਹਿਣ ਵਾਲੇ, ਤੇ ਕੰਡਕਟਰ ਆਕਾਸ਼ ਕੁਮਾਰ, ਜੋ ਕਿ ਅਲੀਗੜ੍ਹ ਜ਼ਿਲ੍ਹਾ ਯੂਪੀ ਦੇ ਰਹਿਣ ਵਾਲੇ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ F I R number ਇੱਕ ਸੌ ਅਠਾਰਾਂ ਅੰਡਰ ਸੈਕਸ਼ਨਸ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਇਹਨਾਂ ਤੇ ਦਰਜ ਕੀਤੀ ਗਈ ਜੀ। ਪੁੱਛਗਿੱਛ ਵਿੱਚ ਇਹਨਾਂ ਨੇ ਦੱਸਿਆ ਕਿ ਇਹ ਚੰਡੀਗੜ੍ਹ ਮਾਰਕਾ ਸ਼ਰਾਬ ਇਹ ਹਿਮਾਚਲ ਪ੍ਰਦੇਸ਼ ਵਿਖੇ ਤਸਕਰੀ ਦੇ ਅ, ਸੰਬੰਧ ਵਿੱਚ ਲੈ ਕੇ ਚੱਲੇ ਸੀਗੇ ਜੀ। ਬਾਕੀ ਪੁੱਛਗਿੱਛ ਜਾਰੀ ਹੈ, ਅਸੀਂ ਹੋਰ ਇਹਨਾਂ ਤੋਂ ਬੈਕਵਰਡ ਫਾਰਵਰਡ ਲਿੰਕੇਜਸ ਕੱਢਾਂਗੇ ਤੇ ਤਫਤੀਸ਼ ਅਗਲੀ ਜਿਹੜੀ ਤਫਤੀਸ਼ ਹੈ ਉਹਨੂੰ ਅਮਲ ਵਿੱਚ ਲਿਆਵਾਂਗੇ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੇ ਉਹਦੇ ਵਿੱਚੋਂ ਜੋ ਵੀ ਰਿਵੀਲ ਹੁੰਦਾ ਅਸੀਂ ਤੁਹਾਨੂੰ ਦੱਸ ਦਾਂਗੇ ਕੋਈ ਟਾਈਮ।
ਹੁਣ ਦੀਵਾਲੀ ਦੇ ਸੰਬੰਧ ਵਿੱਚ ਹੋਰ ਵੀ ਕੁਝ ਨਾਕੇਬੰਦੀ ਵਗੈਰਾ ਸਪੈਸ਼ਲ ਕੀਤੀ ਗਈ ਹੈ?
ਜੀ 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 ਜੀ, ਅਸੀਂ ਦੇਖੋ, ਸਾਡੇ ਸਾਰਿਆਂ ਦਾ ਹੀ ਇਹ ਹੋਣਾ ਚਾਹੀਦਾ ਕਿ ਦੀਵਾਲੀ ਨੂੰ ਇੱਕ ਬੜੇ ਸੇਫ ਤੇ ਪੀਸਫੁਲ ਤਰੀਕੇ ਨਾਲ ਅਸੀਂ ਮਨਾਈਏ, ਜਿਹਦੇ ਵਿੱਚ ਕਿ ਮੇਰੀ ਆਮ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਆਪਾਂ ਕਿਸੇ ਵੀ ਕਿਸਮ ਦੇ ਮਾੜੇ ਕੰਮ ਤੋਂ ਅਸੀਂ ਗੁਰੇਜ਼ ਕਰੀਏ, ਤੇ ਪੁਲਿਸ ਪੂਰੀ ਮੁਸ਼ਤੈਦੀ ਨਾਲ ਨਾਕਾਬੰਦੀ, ਸਰਪ੍ਰਾਈਜ਼ ਚੈਕਿੰਗ, ਸ਼ਿਫਟਿੰਗ ਨਾਕਾਬੰਦੀ ਐਂਡ ਹਰ ਕਿਸਮ ਦੇ ਕੋਆਰਡੀਨੇਟ ਸਰਚ ਆਪਰੇਸ਼ਨਸ ਵੀ ਅਸੀਂ ਕਰ ਰਹੇ ਹਾਂ, ਤੇ ਅਸੀਂ ਤੁਹਾਡੀ ਸੁਰੱਖਿਆ ਲਈ ਮੁਸ਼ਤੈਦ ਹਾਂ ਜੀ। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਕੋਈ ਕਿਸੇ ਕਿਸਮ ਦਾ ਇਸ਼ੂ ਆਉਂਦਾ, ਤਾਂ ਸਾਨੂੰ ਜ਼ਰੂਰ ਰਿਪੋਰਟ ਕਰੋ।